ਮੋਹਾਲੀ ਪੁਲਿਸ ਆਜ਼ਾਦੀ ਦਿਵਸ ਦੇ ਮੌਕੇ ਤੇ ਹੋਈ ਅਲਰਟ ਤੇ ਮੋਹਾਲੀ 'ਚ ਵੱਖ-ਵੱਖ ਥਾਵਾਂ ਤੇ ਪੀਜੀ ਦੀ ਸਪੈਸ਼ਲ ਜਾਂਚ ਕੀਤੀ ਜਾ ਰਹੀ ਹੈ। ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, firmedia c news channel ਰਾਹੀਂ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਕਿਸ ਤਰ੍ਹਾਂ ਮੋਹਾਲੀ ਪੁਲਿਸ ਜਿਹੜੇ ਸ਼ਹਿਰ 'ਚ ਪੀਜੀ ਬਣੇ ਨੇ, ਉਹਨਾਂ ਤੇ ਜਾ ਕੇ ਸੰਦਿਗਧ ਲੋਕ ਜਿਹੜੇ ਨੇ, ਬੁਰੇ ਅਨਸਰਾਂ ਦੀ ਉਹ ਤਲਾਸ਼ ਕਰ ਰਹੀ ਹੈ, ਜਾਂਚ ਕਰ ਰਹੀ ਹੈ, ਤਾਂ ਕਿ ਆਜ਼ਾਦੀ ਦਾ ਜਿਹੜਾ ਦਿਹਾੜਾ ਹੈ ਉਹ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ ਤੇ ਕੋਈ ਵੀ ਅਣਹੋਣੀ ਤੋਂ ਉਹਨੂੰ ਰੋਕਿਆ ਜਾ ਸਕੇ। ਜਿਹੜੀਆਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, firmedia c news channel ਤੇ ਦਿਖਾ ਰਹੇ, ਅਸੀਂ ਤੁਹਾਨੂੰ ਸੁਣਾਉਂਦੇ ਕਿ ਕੀ ਕੁਝ ਕਹਿਣਾ ਹੈ ਅਧਿਕਾਰੀ ਦਾ।
ਸਰ, ਮੋਹਾਲੀ ਜ਼ਿਲ੍ਹੇ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ, ਸਰਪ੍ਰਾਈਜ਼ ਚੈਕਿੰਗ ਕੀਤੀ ਜਾ ਰਹੀ ਹੈ, ਕਿੱਥੇ ਕਿੱਥੇ ਜਿਹੜਾ ਹੈਗਾ ਸਰਚ ਆਪਰੇਸ਼ਨ ਹੋਣਾ ਹੈ?
ਪੂਰੇ ਜ਼ਿਲ੍ਹੇ ਦੇ ਵਿੱਚ ਹੀ ਜਿੰਨੇ ਵੀ ਪੀਜੀਐਸ ਹੈਗੇ ਨੇ ਪੂਰੇ ਸ਼ਹਿਰ ਦੇ ਵਿੱਚ ਤੇ ਪੂਰੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਸਪੈਸ਼ਲ ਟੀਮਸ ਬਣਾ ਕੇ ਸਾਰੇ ਪੀਜੀਆਂ ਦੀ ਚੈਕਿੰਗ ਹੋ ਰਹੀ ਹੈ ਅੱਜ।
ਜੀ, ਤੇ ਸਰ, 15 ਅਗਸਤ ਨੂੰ ਲੈ ਕੇ ਕੁਝ ਹੋਰ ਵੀ ਖਾਸ ਇੰਤਜ਼ਾਮ ਕੀਤੇ ਗਏ ਨੇ ਕਿਉਂਕਿ ਟਰਾਈ ਸਿਟੀ ਦਾ ਪਾਰਟ ਹੈ?
ਹਾਂਜੀ, ਇਸ ਤੋਂ ਇਲਾਵਾ ਆਪਾਂ ਰਾਤ ਦੀ ਨਾਕਾਬੰਦੀ ਇੰਪੋਰਟੈਂਟ ਲੋਕੇਸ਼ਨਸ ਤੇ ਸਟਰੋਂਗ ਨਾਕਾਬੰਦੀ ਲਗਾਏ ਜਾ ਰਹੇ ਹੈ। ਇਸ ਤੋਂ ਇਲਾਵਾ ਸਪੈਸ਼ਲ ਨਾਈਟ ਚੈਕਿੰਗ ਆਫੀਸਰਸ ਨੂੰ ਵੀ ਡਿਪਿਊਟ ਕੀਤੀ ਗਈ ਹੈ, ਨਾਈਟ ਪੈਟਰੋਲਿੰਗ ਵੀ ਵਧਾ ਦਿਆ ਗਿਆ, ਪੀਸੀਆਰ ਪੈਟਰੋਲਿੰਗ ਵੀ ਵਧਾ ਦਿਆ ਗਿਆ। ਇਸ ਤੋਂ ਇਲਾਵਾ ਬੇਲ ਆਊਟਸ ਜਿੰਨੇ ਵੀ ਹੈ, ਉਹਨਾਂ ਦੇ ਵੀ ਚੈਕਿੰਗ ਹੋ ਰਹੀ ਹੈ ਤੇ ਗੈਂਗਸਟਰਸ ਤੇ ਮਾੜੇ ਅਨਸਰ, ਉਹਨਾਂ ਦੀ ਨੋਨ ਹਾਈਡ ਆਊਟਸ ਤੇ ਨੋਨ ਐਸੋਸੀਏਟਸ ਉਹਦੇ ਉੱਤੇ ਵੀ ਰੇਡਸ ਹੋ ਰਹੀ ਹੈ।
ਸਰ, ਖਾਸ ਤੌਰ ਤੇ ਅੱਜ ਤੁਸੀਂ ਚੈਕਿੰਗ ਕਰ ਰਹੇ ਹੋ, ਪੀਜੀ ਜਿਹੜੇ ਰੈਂਟ ਤੇ ਰਹਿੰਦੇ ਉਹਨਾਂ ਦੀ ਵੈਰੀਫਿਕੇਸ਼ਨ ਨੂੰ ਲੈ ਕੇ ਵੀ ਕਿਸ ਤਰ੍ਹਾਂ ਦੇ ਕਦਮ ਚੁੱਕੇ?
ਹਾਂਜੀ, ਬਿਲਕੁਲ, ਸਾਰੇ ਪੀਜੀ ਓਨਰਸ ਨੂੰ ਮੈਂ ਇਹੀ ਹਦਾਇਤ ਦਿੰਦੀ ਹੈ ਕਿ ਜਦੋਂ ਵੀ ਕੋਈ ਵੀ ਜਿੱਥੇ ਵੀ ਜਿੱਥੋਂ ਵੀ ਆਉਂਦੇ ਲੋਕ ਇੱਥੇ ਰਹਿਣ ਵਾਸਤੇ, ਉਹਨਾਂ ਦੀ ਜ਼ਰੂਰ ਵੈਰੀਫਿਕੇਸ਼ਨ ਕੀਤੀ ਜਾਵੇ। ਜੇਕਰ ਨਹੀਂ ਕਰਦੇ ਹੋ ਤਾਂ ਫਿਰ ਆਪਾਂ ਸਾਡਾ ਬਣਦੀ ਕਾਰਵਾਈ ਕਰਨੀ ਪੈ ਜਾਂਦੀ ਹੈ।
ਠੀਕ ਹੈ, thank you. ਠੀਕ ਹੈ ਸਰ, ਬਸ ਹੋ ਗਿਆ। ਠੀਕ ਹੈ।